ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਤੇ ਉਮੀਦ ਕਰਦਾ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਅੱਜ ਸਵੇਰੇ ਸਵੇਰੇ ਬਿਆਸ ਸਤਸੰਗ ਡੇਰੇ ਬਿਆਸ ਆਇਆ ਸੀ ਅਸਤ ਲੈ ਕੇ। ਸਵਾਰੀ ਨਾਲ ਆਈ ਆ ਨਹੀਂ, ਅਸਤ ਇੱਥੇ ਪਾਉਣ ਆਏ ਆ। ਤੇ ਮੈਂ ਕਾਫੀ ਟਾਈਮ ਬਾਅਦ ਡੇਰੇ 'ਤੇ ਆਇਆ ਆ, ਘੱਟੋ ਘੱਟ ਨਹੀਂ ਤਾਂ 15 ਸਾਲ ਹੋ ਗਏ ਹੋਣੇ ਆ। ਉਦੋਂ ਆਪਣੇ ਆ ਜਿਹੜਾ ਅੰਮ੍ਰਿਤਸਰ ਵਾਲਾ ਹਾਈਵੇ ਆ, ਉਦੋਂ ਇਹ ਸਿੰਗਲ ਰੋਡ ਸੀ, ਬਣਨਾ ਸ਼ੁਰੂ ਵੀ ਨਹੀਂ ਹੋਇਆ ਸੀ। ਤੇ ਕਾਫੀ ਡੇਰੇ ਦੇ ਵਿੱਚ ਸਫਾਈ ਆ, ਇੱਕ ਵੀ ਪੱਤਾ ਡਿੱਗਿਆ ਨਹੀਂ ਮਿਲਦਾ, ਬਹੁਤ ਜ਼ਿਆਦਾ ਸਫਾਈ ਆ। ਤਾਂ ਡੇਰਾ ਸੋਹਣਾ ਵੀ ਬਹੁਤ ਆ। ਜਿਹੜੇ ਤੁਹਾਨੂੰ ਮੈਂ ਦਿਖਾਉਣਾ, ਜਿਹੜੇ ਹੈ ਨਾ ਉਹ ਜਿੱਦਾਂ ਦਰਖਤ ਵੱਡੇ ਆ, ਉਹ ਉਦੋਂ ਨਿੱਕੇ ਨਿੱਕੇ ਸੀ। ਉਹ ਜਿਹੜੇ ਸਾਈਡਾਂ 'ਤੇ ਲੱਗੇ ਆ, ਉਹ ਵੱਡੇ ਦਰਖਤ, ਟਾਹਲੀਆਂ। ਤੇ ਹੁਣ ਤਾਂ ਛੋਟੇ ਛੋਟੇ ਵੀ ਹੈਗੇ ਆ ਉਦੋਂ, ਤੇ ਹੁਣ ਤਾਂ ਕਾਫੀ ਦਰਖਤ ਆ। ਬਹੁਤ ਸੋਹਣਾ ਡੇਰਾ, ਬਹੁਤ ਜ਼ਿਆਦਾ ਸਫਾਈ ਆ ਬਿਆਸ ਡੇਰੇ ਦੇ ਵਿੱਚ। ਤੇ ਹੈ ਵੀ ਸ਼ਾਂਤੀ ਆ, ਬੜੇ ਨਿਯਮ ਆ ਜਿੱਦਾਂ ਇੱਥੇ ਹਰੇਕ ਬੰਦਾ ਖਿਆਲ ਰੱਖਦਾ। ਤੇ ਮੈਂ ਸਵੇਰੇ ਘਰੋਂ 5:30 ਵਜੇ, 5:15 ਵਜੇ ਆ ਗਿਆ ਸੀ ਸਵਾਰੀ ਦੇ ਘਰੇ। ਤੇ ਮੀਂਹ ਪੈਂਦਾ ਸੀ, ਤੇ ਨੂਰ ਮਹਿਲ ਤੋਂ ਅੱਗੇ ਮੀਂਹ ਹੈ ਹੀ ਨਹੀਂ, ਇੱਕ ਕਣੀ ਵੀ ਹੈ ਨਹੀਂ ਇੱਥੇ ਰਾਹ 'ਚ। ਸੁਭਾਨਪੁਰ ਆ ਗਏ, ਸੁਭਾਨਪੁਰ ਟੱਪ ਕੇ ਥੋੜ੍ਹਾ ਜਿਹਾ ਮੀਂਹ ਸੀ, ਉਦੋਂ ਬਾਅਦ ਫੇਰ ਸੁੱਕਾ ਹੀ ਆ ਇੱਥੇ ਬਿਆਸ ਤਾਂ, ਕਣੀ ਵੀ ਨਹੀਂ ਪਈ। ਤੇ ਡੇਰਾ ਵਾਕਈ ਸੋਹਣਾ ਬਹੁਤ ਆ, ਬੜਾ ਸਾਫ ਸੁਥਰਾ ਡੇਰਾ ਆ। ਆਹ ਤਾਂ ਜਿੱਦਾਂ ਇੱਥੇ ਪਾਰਕਿੰਗ ਦੇ ਵਿੱਚ ਗਲਾਸੀਆਂ ਗਲੂਸੀਆਂ ਪਈਆਂ, ਇਹੀ ਆ ਇੱਥੇ ਕੁ। ਬਾਕੀ ਉਹ ਜਿਹੜਾ ਰੋਡ ਆ, ਰੋਡ ਐਨ ਸਾਫ ਆ ਪੂਰਾ। ਤੇ ਆਹ ਪਤਾ ਨਹੀਂ ਕਿਹੜਾ ਦਰਖਤ ਆ, ਤੇ ਇਹਨੂੰ ਆਹ ਲੱਗੇ ਆ ਇੱਦਾਂ ਰੁਪਈਏ ਰੁਪਈਏ ਜਿਹੇ, ਵੀ ਪੈਸਿਆਂ ਵਾਲਾ ਦਰਖਤ ਆ। ਬੜਾ ਸੋਹਣਾ ਆ, ਸ਼ਾਂਤੀ ਆ ਪੂਰੀ। ਜਦੋਂ ਮੇਰਾ ਖਿਆਲ ਵੀ ਭੰਡਾਰਾ ਹੁੰਦਾ ਹੋਣਾ, ਉਦੋਂ ਤਾਂ ਪਾਰਕਿੰਗ ਆ ਵੀ ਫੁੱਲ ਹੋ ਜਾਂਦੀ ਹੋਣੀ। ਇਹ ਤਾਂ ਕਾਫੀ ਬਾਹਰ ਆ ਗਿਆ। ਉਧਰ ਪਿੱਛੇ ਵੀ ਰੋਡ ਦੇ ਨਾਲ ਨਾਲ ਪਾਰਕਿੰਗਾਂ ਹੀ ਆ, ਬਹੁਤ ਜ਼ਿਆਦੀਆਂ ਪਾਰਕਿੰਗਾਂ ਆ। ਹੈਗੀਆਂ ਵੀ ਸੋਹਣੀਆਂ, ਦਰਖਤ ਲੱਗੇ ਆ ਤੇ ਸਾਫ ਸਫਾਈ ਵੀ ਪੂਰੀ ਆ ਤੇ ਸ਼ਾਂਤੀ ਵੀ ਪੂਰੀ ਆ। ਮੀਂਹ ਨੂੰ ਐਨ ਸੋਹਣੇ ਦਰਖਤ ਲੱਗੇ ਆ, ਛਾਂ ਵੀ ਇਹਨਾਂ ਦੀ ਆ, ਕਾਫੀ ਸੰਘਣੀ ਛਾਂ ਆ, ਯਾਨੀ ਠੰਡੀ ਛਾਂ। ਤੇ ਆਹ ਨਾਲ ਇੱਧਰ ਬਿਆਸ ਦਰਿਆ ਆ ਜਾਂਦਾ, ਇੱਥੇ ਅਸਤ ਤਾਰਦੇ ਆ। ਤੇ ਕੋਈ ਨਹੀਂ, ਆਪਣੇ ਬਲੌਗ ਦੇ ਨਾਲ ਤੁਸੀਂ ਜੁੜੇ ਰਹੋ, ਆਪਾਂ ਹੋਰ ਜਿਹੜਾ ਵੀ ਸ਼ਾਟ ਬਣਾਵਾਂਗੇ ਤੇ ਨਾਲ ਲਾਵਾਂਗੇ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਲਾਈਕ, ਕਮੈਂਟ, ਸ਼ੇਅਰ ਤੇ ਫੋਲੋ ਵੀ ਕਰਿਓ ਆਪਣੇ ਚੈਨਲ ਨੂੰ। ਧੰਨਵਾਦ ਜੀ, ਸਤਿ ਸ੍ਰੀ ਅਕਾਲ।